ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Kahaniyan channel ਤੇ। ਬੁੱਢੇ ਮਾਂ ਤੇ ਪਿਓ ਰੋਂਦੇ ਮੁੱਕ ਗਏ, ਪਰ ਪੁੱਤ ਨਾ ਆਇਆ। ਫਿਰ ਦੋ ਸਾਲਾਂ ਬਾਅਦ ਆ ਕੇ ਪੁੱਤ ਨੇ ਪਿੰਡ ਦੇ ਵਿੱਚ ਬੰਗਲੇ ਵਰਗੀ ਕੋਠੀ ਪਾਈ। ਫਿਰ ਪਿੰਡ ਵਾਲਿਆਂ ਨੇ ਜੋ ਉਸ ਮੁੰਡੇ ਦੇ ਨਾਲ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਬਲਵੀਰ ਕੌਰ ਪੁੱਤ ਨੂੰ ਫੋਨ ਕਰਕੇ ਕਮਲੀ ਹੋ ਗਈ ਸੀ। ਚੰਦਰਿਆ, ਕਦੋਂ ਆਵੇਂਗਾ? ਜਦੋਂ ਮੇਰੀ ਜਾਨ ਨਿਕਲ ਗਈ ਉਦੋਂ ਆਵੇਂਗਾ? ਤੈਨੂੰ ਗਏ ਨੂੰ ਪੱਚੀ ਸਾਲ ਹੋ ਗਏ, ਹੁਣ ਤਾਂ ਮੇਰੀਆਂ ਅੱਖਾਂ ਮੂਹਰਿਓਂ ਤੇਰਾ ਮੁਹਾਂਦਰਾ ਵੀ ਬਦਲਦਾ ਲੱਗਦਾ। ਜਦੋਂ ਤੂੰ ਗਿਆ ਸੀ ਉਦੋਂ ਤਾਂ ਅਜੇ ਤੇਰੇ ਦਾੜ੍ਹੀ ਫੁੱਟੀ ਫੁੱਟੀ ਸੀ ਤੇ ਹੁਣ ਹੁਣ ਤਾਂ ਤੂੰ ਜਵਾਕਾਂ ਜੱਲਿਆਂ ਵਾਲਾ ਹੋ ਗਿਆ। ਤੂੰ ਇੱਕ ਵਾਰੀ ਆ ਕੇ ਮੈਨੂੰ ਆਪਦੇ ਜਵਾਕ ਵੀ ਦਿਖਾ ਕੇ ਨਹੀਂ ਗਿਆ। ਅੱਗੋਂ ਬਿਕਰਮਜੀਤ ਸਿੰਘ ਦਾ ਇੱਕੋ ਹੀ ਜਵਾਬ ਸੀ, ਮਾਤਾ, ਜਵਾਕ ਆਉਣੇ ਨਹੀਂ ਚਾਹੁੰਦੇ, ਨਾਲੇ ਉਹਨਾਂ ਨੂੰ ਇੱਧਰਲਾ ਪਾਣੀ ਤੇ ਇੱਧਰਲੀ ਹਵਾ ਮਾਫਕ ਨਹੀਂ ਆਉਣੀ, ਬਾਕੀ ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ। ਬਲਵੀਰ ਕੌਰ ਕਹਿੰਦੀ, ਆ ਕੋਸ਼ਿਸ਼ ਕੋਸ਼ਿਸ਼ ਕਹਿੰਦੇ ਨੂੰ ਪੱਚੀ ਸਾਲ ਲੰਘ ਗਏ ਵੇ, ਤੈਨੂੰ ਮਾਂ ਦਾ ਭੋਰਾ ਵੀ ਚੇਤਾ ਨਹੀਂ ਆਉਂਦਾ? ਇੱਧਰਲਾ ਪਾਣੀ ਇਹੋ ਜਿਹਾ ਕਿਹੋ ਜਿਹਾ ਕਿ ਖੂਨ ਸਫੈਦ ਹੋ ਗਿਆ ਕਿ ਤੂੰ ਮੇਰੀ ਜਾਨ ਲੈਣ ਤੇ ਤੁਲਿਆ ਵੇ? ਆ ਜਾ ਇੱਕ ਵਾਰੀ ਮੈਨੂੰ ਜਿਉਂਦੇ ਜੀ ਮਿਲ ਜਾ। ਮੇਰੇ ਮਰੀ ਤੋਂ ਬਾਅਦ ਚਾਹੇ ਤੂੰ ਆਇਆ ਚਾਹੇ ਨਾ ਆਇਆ, ਉਦੋਂ ਮੈਨੂੰ ਕਿਹੜਾ ਪਤਾ ਲੱਗਣਾ। ਬਲਵੀਰ ਕੌਰ ਆਪਦੇ ਚਾਵਾਂ ਨਾਲ ਪਾਲੇ ਬਿਕਰਮਜੀਤ ਸਿੰਘ ਪੁੱਤ ਦੀਆਂ ਮਿੰਨਤਾਂ ਕਰ ਰਹੀ ਸੀ ਤੇ ਇਹ ਮਿੰਨਤਾਂ ਉਹ ਮਹੀਨੇ ਦੇ ਵਿੱਚ ਪਤਾ ਨਹੀਂ ਕਿੰਨੇ ਵਾਰ ਕਰਦੀ ਸੀ, ਪਰ ਉਹਦਾ ਪੁੱਤ ਸੀ ਜਿਸ ਨੂੰ ਗਏ ਨੂੰ ਪੱਚੀ ਸਾਲ ਹੋ ਗਏ ਸੀ। ਜਦੋਂ ਗਿਆ ਸੀ ਉਦੋਂ ਕਹਿੰਦਾ ਸੀ, ਮਾਂ, ਮੈਨੂੰ ਅਮਰੀਕਾ ਜਾਣ ਦਾ ਬਹੁਤ ਸ਼ੌਂਕ ਆ, ਮੈਂ ਅਮਰੀਕਾ ਜਾਣਾ ਚਾਹੁੰਦਾ। ਬਲਵੀਰ ਕੌਰ ਨੇ ਕਿਵੇਂ ਨਾ ਕਿਵੇਂ ਬੰਨ ਸਭ ਕਰਕੇ ਆਪਦੇ ਪੇਕਿਆਂ ਤੋਂ ਪੈਸੇ ਫੜੇ, ਕੁਝ ਘਰ ਵਾਲੇ ਨੂੰ ਕਿਹਾ ਕਿ ਕੋਈ ਨਾ, ਮੁੰਡੇ ਦਾ ਸ਼ੌਂਕ ਆ, ਇਹਨੂੰ ਜਾ ਲੈਣ ਦਿਓ। ਬਿਕਰਮਜੀਤ ਸਿੰਘ ਵੀ ਆਖਦਾ ਸੀ, ਇੱਕ ਵਾਰੀ ਮੈਂ ਜਾ ਆਵਾਂ, ਫਿਰ ਮੈਂ ਮਾਂ ਤੇ ਬਾਪੂ ਦੋਵਾਂ ਨੂੰ ਸੱਦ ਲਵਾਂਗਾ, ਤੁਹਾਨੂੰ ਪੂਰੀ ਐਸ਼ ਕਰਾਊਂਗਾ। ਉਸਦਾ ਬਾਪੂ ਜੋਗਿੰਦਰ ਸਿੰਘ ਵਾਰ-ਵਾਰ ਬਿਕਰਮਜੀਤ ਨੂੰ ਆਖਦਾ, ਬਿਕਰਮਜੀਤ ਪੁੱਤ, ਉੱਥੇ ਜਾ ਕੇ ਬਦਲ ਨਾ ਜਾਵੀਂ, ਵੇਖ ਤੂੰ ਸਾਡਾ ਇਕੱਲਾ ਹੀ ਪੁੱਤ, ਤੇਰੀ ਮਾਂ ਤੇਰੇ ਬਿਨਾਂ ਮਰ ਜੂਗੀ। ਪਰ ਬਿਕਰਮਜੀਤ ਆਖਦਾ, ਨਾ ਬਾਪੂ, ਇਹ ਕਿਵੇਂ ਹੋ ਸਕਦਾ, ਮੈਂ ਤੁਹਾਨੂੰ ਕਿਵੇਂ ਭੁੱਲ ਸਕਦਾ। ਤੇ ਹੁਣ ਪੱਚੀ ਸਾਲ ਹੋ ਗਏ ਉਹਨੂੰ ਗਏ ਨੂੰ। ਇਹਨਾਂ ਪੱਚੀਆਂ ਸਾਲਾਂ ਦੇ ਵਿੱਚ ਪਤਾ ਨਹੀਂ ਬਲਵੀਰ ਕੌਰ ਤੇ ਜੋਗਿੰਦਰ ਸਿੰਘ ਕਿੰਨੇ ਵਾਰੀ ਜਿਉਂਏ ਸੀ ਤੇ ਕਿੰਨੇ ਵਾਰੀ ਮਰੇ ਸੀ। ਜਦੋਂ ਵਿਕਰਮ ਦਾ ਫੋਨ ਆਉਂਦਾ ਤਾਂ ਉਹਨੂੰ ਲੱਗਦਾ ਕਿ ਅਸੀਂ ਜਿਉਂਦਿਆਂ ਵਿੱਚ ਹੋ ਗਏ, ਪਰ ਜਿੱਦੇ ਵਿਕਰਮ ਦਾ ਫੋਨ ਨਾ ਆਉਂਦਾ, ਉਹਨਾਂ ਨੂੰ ਲੱਗਦਾ ਅਸੀਂ ਤਾਂ ਮਰ ਮੁੱਕ ਚੱਲੇ ਹਾਂ, ਸਾਡਾ ਕੌਣ ਆ। ਬਿਕਰਮਜੀਤ ਸਿੰਘ ਨੇ ਉੱਥੇ ਹੀ ਕੁੜੀ ਪਸੰਦ ਕਰਕੇ ਉੱਥੇ ਹੀ ਵਿਆਹ ਕਰਵਾ ਲਿਆ ਸੀ। ਵਿਆਹ ਦੀ ਤਾਂ ਗੱਲ ਸਿਰਫ ਉਹਨੇ ਫੋਨ 'ਤੇ ਹੀ ਦੱਸੀ ਸੀ ਤੇ ਬਲਵੀਰ ਕੌਰ ਨੇ ਨੂੰਹ ਵੀ ਫੋਨ 'ਤੇ ਹੀ ਦੇਖੀ ਸੀ। ਤੇ ਫਿਰ ਸਾਲ ਬਾਅਦ ਮੁੰਡਾ ਹੋਇਆ ਤੇ ਉਸ ਤੋਂ ਦੋ ਸਾਲ ਬਾਅਦ ਪੋਤੀ ਹੋਈ। ਪੋਤੇ ਪੋਤੀ ਨੂੰ ਅੱਜ ਤੱਕ ਬਲਵੀਰ ਕੌਰ ਨੇ ਜੋਗਿੰਦਰ ਸਿੰਘ ਨੇ ਵੀਡੀਓ ਕਾਲ 'ਤੇ ਹੀ ਦੇਖਿਆ ਸੀ। ਹੁਣ ਤਾਂ ਬਲਵੀਰ ਕੌਰ ਬਾਹਲੀ ਹੀ ਬਿਮਾਰ ਸੀ। ਹੁਣ ਤਾਂ ਉਹ ਤਰਲੇ ਕੱਢਦੀ ਸੀ, ਚੰਦਰਿਆ, ਲੈ ਆ ਜਵਾਕਾਂ ਨੂੰ, ਲੈ ਆ ਬਹੂ ਨੂੰ, ਇੱਕ ਵਾਰੀ ਮੈਂ ਆਪਦੇ ਬਾਹਾਂ ਦੇ ਵਿੱਚ ਲੈ ਕੇ ਦੇਖ ਲਵਾਂ, ਆਪਦੇ ਪੋਤੇ ਪੋਤੀ ਨੂੰ, ਪਤਾ ਨਹੀਂ ਰੱਬ ਘਰ ਕਿਹੜੇ ਮੌਕੇ ਚਲੀ ਜਾਣਾ। ਪਰ ਬਿਕਰਮਜੀਤ ਸਿੰਘ ਨੇ ਬਹਾਨੇ ਲਾ ਛੱਡਦਾ, ਕੋਈ ਨਹੀਂ ਮਾਤਾ, ਆਉਂਦੇ ਸਿਆਲ ਆਵਾਂਗੇ, ਗਰਮੀ ਵਿੱਚ ਤਾਂ ਜਵਾਕਾਂ ਦਾ ਲੋਟ ਨਹੀਂ ਆਉਣਾ। ਐਂ ਕਰਦਿਆਂ ਕਰਾਉਂਦਿਆਂ ਬਿਕਰਮਜੀਤ ਸਿੰਘ ਨੇ ਮੁੰਡਾ ਵੀ ਵਿਆਹ ਲਿਆ ਸੀ ਤੇ ਕੁੜੀ ਵੀ ਵਿਆਹ ਦਿੱਤੀ ਸੀ। ਹੁਣ ਤਾਂ ਬਿਕਰਮਜੀਤ ਸਿੰਘ ਦੇ ਪੋਤਾ ਤੇ ਦੋਹਤਾ ਹੋ ਗਿਆ ਸੀ। ਹੁਣ ਤਾਂ ਉਸ ਦੀਆਂ ਜ਼ਿੰਮੇਵਾਰੀਆਂ ਉੱਥੇ ਹੋਰ ਵੱਧ ਗਈਆਂ ਸੀ, ਪਰ ਇੱਥੋਂ ਵਾਲੀਆਂ ਜ਼ਿੰਮੇਵਾਰੀਆਂ ਦਾ ਉਹਨੂੰ ਚੇਤਾ ਹੀ ਨਹੀਂ ਰਿਹਾ ਸੀ। ਮਾਂ ਮੰਜੇ 'ਤੇ ਪਈ ਝੁਰਦੀ ਰਹਿੰਦੀ, ਆਂਢ ਗੁਆਂਢੀਆਂ ਪੁੱਛਦੀਆਂ, ਕੁੜੇ ਤੇਰੇ ਬਿਕਰਮਜੀਤ ਨੇ ਤਾਂ ਤੇਰੀ ਸਾਰ ਹੀ ਨਹੀਂ ਲਈ। ਅੱਗੋਂ ਹੱਸ ਕੇ ਕਹਿੰਦੀ, ਨਹੀਂ ਨਹੀਂ, ਫੋਨ ਤਾਂ ਮੈਨੂੰ ਜ਼ਰੂਰ ਕਰਦਾ ਰਹਿੰਦਾ, ਆਉਂਦੇ ਸਿਆਲਾਂ ਨੂੰ ਮੁੰਡੇ ਦੀ ਲੋਹੜੀ ਕਹਿੰਦਾ ਸੀ ਇੱਥੇ ਆ ਕੇ ਵੰਡੂੰਗਾ। ਬੜੀ ਖੁਸ਼ ਹੁੰਦੀ ਬਲਵੀਰ ਕੌਰ ਕਿ ਬਿਕਰਮਜੀਤ ਸਿੰਘ ਆਉਂਦੇ ਸਿਆਲ ਆਊਗਾ। ਪੂਰੀ ਗਰਮੀ ਉਹਨੇ ਖੁਸ਼ੀ-ਖੁਸ਼ੀ ਲੰਘਾਤੀ। ਛੇਤੀ ਛੇਤੀ ਸਿਆਲ ਚੜ੍ਹਨ। ਜਦੋਂ ਸਿਆਲ ਚੜ੍ਹਿਆ, ਇੱਕ ਮਹੀਨਾ ਉਡੀਕਿਆ, ਦੋ ਮਹੀਨੇ ਉਡੀਕੇ, ਐਂ ਕਰਦਿਆਂ ਕਰਾਉਂਦਿਆਂ ਸਿਆਲ ਲੰਘਣ ਵਾਲਾ ਹੋ ਗਿਆ। ਬੜੀਆਂ ਮਿੰਨਤਾਂ ਕੀਤੀਆਂ ਬਿਕਰਮਜੀਤ ਦੀਆਂ, ਪਰ ਬਿਕਰਮਜੀਤ ਨਾ ਆਇਆ। ਇੱਕ ਦਿਨ ਸਵੇਰ ਦੇ ਟਾਈਮ ਜਦੋਂ ਜੋਗਿੰਦਰ ਸਿੰਘ ਉੱਠਿਆ ਤਾਂ ਉਸਨੇ ਬਲਵੀਰ ਕੌਰ ਨੂੰ ਕਿਹਾ, ਬਲਵੀਰ ਕੁਰੇ, ਚਾਹ ਕਰ ਲਾ, ਹੁਣ ਤਾਂ ਨੀਂਦ ਨਹੀਂ ਆਉਂਦੀ, ਬਸ ਨੀਂਦ ਟਲ ਜਿਹੀ ਗਈ ਆ, ਚਾਹ ਪੀਣ ਨੂੰ ਚਿੱਤ ਕਰੀ ਜਾਂਦਾ। ਪਰ ਬਲਵੀਰ ਕੌਰ ਨਾ ਬੋਲੀ। ਜੋਗਿੰਦਰ ਸਿੰਘ ਨੇ ਫਿਰ ਬਲਵੀਰ ਕੌਰ ਨੂੰ ਉੱਠ ਕੇ ਮੋਢੇ ਤੋਂ ਹਲੂਣਿਆ, ਉੱਠ ਖੜ੍ਹ ਬਲਵੀਰ ਕੁਰੇ। ਪਰ ਬਲਵੀਰ ਕੌਰ ਫਿਰ ਨਾ ਬੋਲੀ। ਜੋਗਿੰਦਰ ਸਿੰਘ ਡਰ ਜਿਹਾ ਗਿਆ। ਜਲਦੀ ਜਲਦੀ ਉੱਠ ਕੇ ਲਾਈਟ ਜਗਾ ਕੇ ਜਦੋਂ ਬਲਵੀਰ ਕੌਰ ਨੂੰ ਮੋਢੇ ਤੋਂ ਫੜ ਕੇ ਹਿਲਾਇਆ ਤੇ ਉਸਦੇ ਮੂੰਹ ਵੱਲ ਦੇਖਿਆ ਤਾਂ ਬਲਵੀਰ ਕੌਰ ਤਾਂ ਐਂ ਪਈ ਸੀ ਜਿਵੇਂ ਸਦੀਆਂ ਦੀ ਕੂਕ ਸੁੱਤੀ ਪਈ ਹੋਵੇ। ਜੋਗਿੰਦਰ ਸਿੰਘ ਡਰ ਗਿਆ। ਉਹਨੇ ਜ਼ੋਰ ਦੀ ਦੋਵੇਂ ਮੋਢੇ ਫੜ ਕੇ ਬਲਵੀਰ ਕੌਰ ਨੂੰ ਹਿਲਾਇਆ, ਪਰ ਬਲਵੀਰ ਕੌਰ ਹਿੱਲੀ ਹੀ ਨਾ। ਉਸ ਦੇ ਫੋਨ ਦੇ ਵਿੱਚ ਪਿੰਡ ਵਾਲੇ ਡਾਕਟਰ ਦਾ ਨੰਬਰ ਰਹਿੰਦਾ ਸੀ। ਉਸਨੇ ਜਲਦੀ ਜਲਦੀ ਪਿੰਡ ਵਾਲੇ ਡਾਕਟਰ ਨੂੰ ਕਿਹਾ, ਓਏ ਕਾਕਾ, ਛੇਤੀ ਆਵੀਂ ਘਰੇ, ਪਤਾ ਨਹੀਂ ਤੇਰੀ ਅੰਬੋ ਨੂੰ ਕੀ ਹੋ ਗਿਆ। ਦਸ ਕੁ ਮਿੰਟਾਂ ਦੇ ਵਿੱਚ ਪਿੰਡ ਵਾਲਾ ਡਾਕਟਰ ਪਹੁੰਚ ਗਿਆ ਸੀ। ਡਾਕਟਰ ਨੇ ਆ ਕੇ ਬਲੱਡ ਵਾਲੀ ਮਸ਼ੀਨ ਲਾਈ ਤੇ ਬਲਵੀਰ ਕੌਰ ਦੀ ਨਬਜ਼ ਚੈੱਕ ਕੀਤੀ। ਡਾਕਟਰ ਵੀ ਉਦਾਸ ਜਿਹਾ ਹੋ ਗਿਆ ਸੀ। ਜੋਗਿੰਦਰ ਸਿੰਘ ਨੇ ਪੁੱਛਿਆ, ਡਾਕਟਰ, ਕੀ ਗੱਲ ਆ? ਡਾਕਟਰ ਨੇ ਕਿਹਾ, ਬਾਬਾ ਜੀ, ਅੰਬੋ ਤਾਂ ਵਿਚਾਰੀ। ਇਹ ਕਹਿੰਦੇ ਹੋਏ ਉਹਨੇ ਅੱਖਾਂ ਭਰ ਲਈਆਂ, ਕਿਉਂਕਿ ਹਨੇਰੇ ਸਵੇਰੇ ਡਾਕਟਰ ਹੀ ਉਸੇ ਨੂੰ ਜੋਗਿੰਦਰ ਉਸੇ ਨੂੰ ਡਾਕਟਰ ਨੂੰ ਸੱਦ ਕੇ ਲਿਆਉਂਦਾ ਸੀ। ਉਹ ਡਾਕਟਰ ਅੰਬੋ ਤੇ ਜੋਗਿੰਦਰ ਸਿੰਘ ਨੂੰ ਆਪਣੇ ਦਾਦਾ ਜੀ ਦੇ ਵਾਂਗ ਹੀ ਸਮਝਦਾ ਸੀ ਤੇ ਉਹ ਸ਼ਹਿਰੋਂ ਦਵਾਈ ਵੀ ਉਹੀ ਲਿਆ ਕੇ ਦਿੰਦਾ ਸੀ। ਜੋਗਿੰਦਰ ਸਿੰਘ ਪੈਸੇ ਫੜਾ ਦਿੰਦਾ ਹੁੰਦਾ ਸੀ ਕਿ ਪੁੱਤ, ਮੇਰੇ ਤੋਂ ਸ਼ਹਿਰ ਨਹੀਂ ਜਾ ਹੁੰਦਾ, ਮੈਨੂੰ ਦਵਾਈ ਲਿਆ ਦੀਂ। ਉਹ ਲਿਆ ਦਿੰਦਾ ਹੁੰਦਾ ਸੀ। ਉਹਨੂੰ ਤਰਸ ਜਿਹਾ ਵੀ ਬੜਾ ਆਉਣਾ ਕਿ ਵਿਚਾਰੇ ਬਿਰਧ ਦੋਨੇ ਕਿਵੇਂ ਇੱਕ ਦੂਸਰੇ ਦਾ ਸਹਾਰਾ ਬਣਦੇ ਰਹਿੰਦੇ ਨੇ, ਵਿਚਾਰਿਆਂ ਨੂੰ ਸ਼ਹਿਰ ਕੋਈ ਲੈ ਕੇ ਜਾਣ ਵਾਲਾ ਨਹੀਂ। ਬੇਸ਼ੱਕ ਘਰੇ ਗੱਡੀ ਖੜ੍ਹੀ ਸੀ, ਪਰ ਘਰੇ ਕੋਈ ਵੀ ਮੁੰਡਾ ਨਹੀਂ ਸੀ ਜੋ ਉਹਨਾਂ ਨੂੰ ਲੈ ਕੇ ਜਾਂਦਾ। ਇਸ ਲਈ ਡਾਕਟਰ ਨੇ ਅੱਖਾਂ ਭਰਦੇ ਹੋਏ ਜੋਗਿੰਦਰ ਸਿੰਘ ਨੂੰ ਕਿਹਾ, ਬਾਬਾ, ਅੰਬੋ ਤਾਂ ਵਿਚਾਰੀ ਚੱਲ ਵਸੀ। ਇਹ ਸੁਣ ਕੇ ਜੋਗਿੰਦਰ ਪਿੱਛੇ ਕੰਧ ਦੇ ਵਿੱਚ ਜਾ ਵੱਜਿਆ ਸੀ। ਉਸ ਨੂੰ ਬਹੁਤ ਵੱਡਾ ਧੱਕਾ ਲੱਗਿਆ ਸੀ। ਬਲਵੀਰ ਕੌਰ ਤੋਂ ਬਿਨਾਂ ਤਾਂ ਘਰ ਦੇ ਵਿੱਚ ਹੋਰ ਕੋਈ ਹੈ ਵੀ ਨਹੀਂ ਸੀ ਜਿਸ ਦੇ ਨਾਲ ਜੋਗਿੰਦਰ ਸਿੰਘ ਬੋਲ ਸਕਦਾ, ਮਨ ਦੀ ਗੱਲ ਕਰ ਸਕਦਾ। ਸਵੇਰ ਤੱਕ ਪੂਰੇ ਪਿੰਡ ਦੇ ਵਿੱਚ ਪਤਾ ਲੱਗ ਗਿਆ ਸੀ। ਪੂਰੇ ਪਿੰਡ ਦੇ ਵਿੱਚ ਦੁੱਖ ਦੀ ਲਹਿਰ ਸੀ। ਬੁੜੀਆਂ ਕਹਿੰਦੀਆਂ ਸੀ, ਹਾਏ ਵਿਚਾਰੀ ਬਲਵੀਰੋ ਮੁੰਡੇ ਨੂੰ ਚੇਤੇ ਕਰਦੀ ਕਰਦੀ ਮਰ ਗਈ। ਇਹੋ ਜਿਹੀ ਔਲਾਦ ਵੱਲੋਂ ਕੀ ਥੁੜਿਆ ਪਿਆ ਸੀ, ਕਿੱਡਾ ਚੰਦਰਾ ਨਿਕਲਿਆ ਮੁੰਡਾ, ਇੱਕ ਵਾਰੀ ਵੀ ਮੁੜ ਕੇ ਮਾਂ ਪਿਓ ਵੱਲ ਨਹੀਂ ਵੇਖਿਆ, ਹੁਣ ਵਿਚਾਰੀ ਮੁੱਕ ਗਈ ਉਹਨੂੰ ਚੇਤੇ ਕਰਦੀ ਕਰਦੀ। ਅਜੇ ਲੋਕਾਂ ਦਾ ਇਕੱਠ ਹੋ ਹੀ ਰਿਹਾ ਸੀ। ਬਲਵੀਰ ਕੌਰ ਮੰਜੇ 'ਤੇ ਪਈ ਸੀ ਤੇ ਜੋਗਿੰਦਰ ਸਿੰਘ ਕੰਧ ਦੀ ਢੋਅ ਲਾਈ ਬੈਠਾ ਸੀ। ਜੋਗਿੰਦਰ ਸਿੰਘ ਦੀਆਂ ਭੈਣਾਂ ਆ ਗਈਆਂ ਸੀ, ਜਿਹੜੀਆਂ ਉੱਚੀ ਉੱਚੀ ਆਪਦੀ ਮੁੱਕ ਚੁੱਕੀ ਭਰਜਾਈ ਨੂੰ ਰੋ ਰਹੀਆਂ ਸੀ। ਜੋਗਿੰਦਰ ਸਿੰਘ ਦੀਆਂ ਮਾਸੀਆਂ ਵੀ ਆ ਗਈਆਂ ਸੀ। ਘਰ ਦੇ ਵਿੱਚ ਹੋਰ ਵੀ ਪਿੰਡ ਦੇ ਲੋਕੀ ਆ ਗਏ ਸੀ। ਬਲਵੀਰ ਕੌਰ ਨੂੰ ਚੱਕ ਕੇ ਸਿਵਿਆਂ ਦੇ ਰਾਹ ਲੈ ਕੇ ਜਾ ਰਹੇ ਸੀ। ਜੋਗਿੰਦਰ ਸਿੰਘ ਵੀ ਪਿੱਛੇ ਜਾ ਰਿਹਾ ਸੀ। ਪਤਾ ਨਹੀਂ ਜੋਗਿੰਦਰ ਸਿੰਘ ਨੂੰ ਕੋਈ ਸੁੱਧ ਬੁੱਧ ਨਹੀਂ ਰਹੀ ਸੀ। ਉਸ ਨੂੰ ਕੋਈ ਸਮਝ ਨਹੀਂ ਸੀ ਕਿ ਕੀ ਹੋ ਰਿਹਾ ਹੈ। ਉਸ ਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਉਸ ਦੀ ਦੁਨੀਆ ਦੇ ਵਿੱਚ ਹਨੇਰ ਪੈ ਗਿਆ। ਇਕੱਲਾ ਹੁਣ ਉਹ ਘਰੇ ਕਿਵੇਂ ਰਹੇਗਾ? ਉਹਦੇ ਮਨ ਦੇ ਵਿੱਚ ਇੱਕੋ ਇੱਕ ਗੱਲ ਸੀ। ਅਗਲੇ ਦਿਨ ਬਲਵੀਰ ਕੌਰ ਦੇ ਫੁੱਲ ਚੁਗੇ ਜਾਣੇ ਸੀ। ਦਸ ਕੁ ਵਜੇ ਦਾ ਟਾਈਮ ਸੀ। ਦਸ ਬਾਰਾਂ ਪਿੰਡ ਦੇ ਬੰਦੇ ਵਿਹੜੇ ਦੇ ਵਿੱਚ ਖੜ੍ਹੇ ਸੀ। ਅੱਠ ਕੁ ਰਿਸ਼ਤੇਦਾਰ ਵੀ ਆਏ ਸੀ, ਪਰ ਹਜੇ ਕੋਈ ਵੀ ਫੁੱਲ ਚੁਗਣ ਗਿਆ ਨਹੀਂ ਸੀ। ਜੋਗਿੰਦਰ ਸਿੰਘ ਦੀਆਂ ਹਜੇ ਭੈਣਾਂ ਨਹੀਂ ਆਈਆਂ ਸੀ ਤੇ ਜੋਗਿੰਦਰ ਸਿੰਘ ਚੌਂਤਰੇ 'ਤੇ ਬਣੀ ਕੰਧੋਲੀ ਦੇ ਨਾਲ ਢੋਅ ਲਾ ਕੇ ਬੈਠਾ ਸੀ। ਡਾਢਾ ਉਦਾਸ ਸੀ ਉਹ। ਫਿਰ ਜੋਗਿੰਦਰ ਸਿੰਘ ਦੀਆਂ ਭੈਣਾਂ ਵੀ ਆ ਗਈਆਂ। ਜਦੋਂ ਜੋਗਿੰਦਰ ਸਿੰਘ ਦੀਆਂ ਭੈਣਾਂ ਆ ਗਈਆਂ ਤਾਂ ਇੱਕ ਵਾਰ ਜੋਗਿੰਦਰ ਸਿੰਘ ਉਹਨਾਂ ਦੇ ਨਾਲ ਮਿਲਿਆ ਤੇ ਫਿਰ ਉੱਥੇ ਹੀ ਢੋਅ ਲਾ ਕੇ ਬੈਠ ਗਿਆ। ਫਿਰ ਸਾਰੇ ਇਕੱਠੇ ਹੋ ਗਏ ਤੇ ਕਹਿਣ ਲੱਗੇ, ਚਲੋ ਚੱਲੀਏ, ਹੁਣ ਦਸ ਤੋਂ ਉੱਪਰ ਦਾ ਟਾਈਮ ਹੋ ਹੋਣ ਵਾਲਾ ਹੈ। ਜਦੋਂ ਜੋਗਿੰਦਰ ਸਿੰਘ ਨੂੰ ਕਿਹਾ ਕਿ ਚੱਲ ਉੱਠ ਜੋਗਿੰਦਰ ਸਿਆਂ, ਉਹ ਉੱਥੇ ਹੀ ਬੈਠਾ ਰਿਹਾ, ਟਿਕਟਿਕੀ ਲਾ ਕੇ ਦੇਖ ਰਿਹਾ ਸੀ। ਇੱਕ ਪਿੰਡ ਦੇ ਬੰਦੇ ਨੇ ਜਦੋਂ ਉਸ ਦਾ ਮੋਢਾ ਫੜ ਕੇ ਕਿਹਾ ਕਿ ਚੱਲ ਜੋਗਿੰਦਰ ਸਿਆਂ, ਉਹ ਉੱਥੇ ਹੀ ਟੇਢਾ ਹੋ ਗਿਆ। ਲੋਕਾਂ ਦੇ ਵਿੱਚ ਭੱਜਿਆ ਭਜਾਈ ਮੱਚ ਗਈ ਸੀ। ਜੋਗਿੰਦਰ ਪਤਾ ਨਹੀਂ ਕੀ ਹੋ ਗਿਆ, ਹਾਏ ਜੋਗਿੰਦਰ ਨੂੰ ਪਤਾ ਨਹੀਂ ਕੀ ਹੋ ਗਿਆ। ਭੱਜ ਕੇ ਜਾ ਕੇ ਫਿਰ ਉਸੇ ਡਾਕਟਰ ਨੂੰ ਬੁਲਾ ਕੇ ਲਿਆਏ। ਜਦੋਂ ਉਸ ਨੇ ਆ ਕੇ ਚੈੱਕ ਕੀਤਾ ਤਾਂ ਕਹਿਣ ਲੱਗਾ, ਬਾਬੇ ਨੂੰ ਤਾਂ ਲੱਗਦਾ ਹੈ ਅਟੈਕ ਹੋ ਗਿਆ। ਜਦੋਂ ਉਹ ਬੈਠਾ ਟਿਕਟਿਕੀ ਲਾ ਕੇ ਦੇਖ ਰਿਹਾ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸਾਹਮਣੇ ਆਪਣੀਆਂ ਭੈਣਾਂ ਆਉਂਦੀਆਂ ਵੱਲ ਦੇਖ ਰਿਹਾ ਹੈ। ਭੈਣਾਂ ਨੂੰ ਉਹ ਉੱਠ ਕੇ ਮਿਲਿਆ ਵੀ ਸੀ ਤੇ ਫਿਰ ਉਹ ਉੱਥੇ ਹੀ ਉਸੇ ਤਰ੍ਹਾਂ ਬੈਠ ਗਿਆ। ਸਭ ਨੂੰ ਲੱਗਦਾ ਸੀ ਕਿ ਉਹ ਬੈਠਾ ਦੇਖ ਰਿਹਾ ਹੈ, ਪਰ ਅਸਲ ਦੇ ਵਿੱਚ ਉਸੇ ਵਕਤ ਹੀ ਉਸ ਨੂੰ ਦਿਲ ਦਾ ਦੌਰਾ ਪੈ ਚੁੱਕਿਆ ਸੀ ਤੇ ਜਿਉਂ ਹੀ ਉਸ ਨੂੰ ਹੱਥ ਲਾਇਆ ਤੇ ਉਹ ਡਿੱਗ ਪਿਆ।
ਲੋਕਾਂ ਦੇ ਵਿੱਚ ਬੂਕਲਾਟ ਮੱਚ ਗਈ ਸੀ। ਜੋਗਿੰਦਰ ਦੀ ਵੀ ਮੌਤ ਹੋ ਗਈ, ਹਾਏ ਘਰ ਤਾਂ ਜਮਾਂ ਖਾਲੀ ਹੋ ਗਿਆ। ਮੁੰਡੇ ਨੂੰ ਫੋਨ ਕੀਤਾ ਸੀ ਮਾਂ ਦਾ ਕਰਕੇ ਤੇ ਹੁਣ ਮੁੰਡੇ ਨੂੰ ਫੋਨ ਕੀਤਾ ਸੀ ਪਿਓ ਦਾ ਕਰਕੇ ਕਿ ਹੁਣ ਤਾਂ ਤੇਰਾ ਪਿਓ ਵੀ ਮੁੱਕ ਗਿਆ। ਮੁੰਡਾ ਕਹਿਣ ਲੱਗਾ, ਮਾਂ ਦੇ ਸੰਸਕਾਰ 'ਤੇ ਤਾਂ ਮੈਥੋਂ ਨਹੀਂ ਪਹੁੰਚਿਆ ਗਿਆ, ਪਰ ਹੁਣ ਮੈਂ ਜ਼ਰੂਰ ਆਵਾਂਗਾ। ਲੋਕੀ ਕਹਿ ਰਹੇ ਸੀ, ਭਾਈ ਆਉਣਾ ਤਾਂ ਆ, ਨਹੀਂ ਤਾਂ ਸੰਸਕਾਰ ਤਾਂ ਅਸੀਂ ਇਹਦਾ ਵੀ ਕਰ ਦੇਵਾਂਗੇ। ਪਰ ਉਹ ਕਹਿਣ ਲੱਗਾ ਕਿ ਨਹੀਂ, ਮੈਂ ਆਵਾਂਗਾ, ਤੁਸੀਂ ਬਾਪੂ ਜੀ ਦਾ ਅਜੇ ਸੰਸਕਾਰ ਨਾ ਕਰੋ ਜੇ। ਤੀਸਰੇ ਦਿਨ ਮੁੰਡਾ ਪਹੁੰਚ ਗਿਆ ਸੀ ਤੇ ਜੋਗਿੰਦਰ ਸਿੰਘ ਦਾ ਸੰਸਕਾਰ ਕਰ ਦਿੱਤਾ। ਬਾਅਦ ਦੇ ਵਿੱਚ ਜੋਗਿੰਦਰ ਸਿੰਘ ਦਾ ਭੋਗ ਵੀ ਪੈ ਗਿਆ। ਭੋਗ ਤੋਂ ਬਾਅਦ ਮੁੰਡਾ ਫਿਰ ਵਾਪਸ ਜਹਾਜ਼ੇ ਚੜ੍ਹ ਗਿਆ ਸੀ ਤੇ ਹੁਣ ਅਗਲੇ ਸਿਆਲ ਮੁੰਡਾ ਫਰਵਰੀ ਦੇ ਵਿੱਚ ਆਇਆ। ਮੁੰਡੇ ਨੇ ਪਹਿਲਾਂ ਹੀ ਮਿਸਤਰੀ ਲਾ ਰੱਖਿਆ ਸੀ, ਸਾਰਾ ਕੰਮ ਠੇਕੇ 'ਤੇ ਸੀ। ਪੁਰਾਣਾ ਘਰ ਢਾਹ ਦਿੱਤਾ ਸੀ ਜਿਸ ਦੇ ਵਿੱਚ ਬਲਵੀਰ ਕੌਰ ਤੇ ਜੋਗਿੰਦਰ ਸਿੰਘ ਰਹਿੰਦੇ ਸੀ। ਉੱਥੇ ਇੱਕ ਮਹਿਲ ਵਰਗੀ ਕੋਠੀ ਪਾ ਲਈ ਸੀ ਤੇ ਹੁਣ ਬਿਕਰਮਜੀਤ ਸਿੰਘ ਅਮਰੀਕਾ ਤੋਂ ਆ ਰਿਹਾ ਸੀ, ਨਾਲ ਘਰ ਵਾਲੀ, ਨੂੰਹ ਪੁੱਤ ਤੇ ਪੋਤਰਾ, ਧੀ ਜਵਾਈ ਤੇ ਦੋਹਤਾ। ਬਿਕਰਮਜੀਤ ਸਿੰਘ ਨੇ ਪਾਰਟੀ ਰੱਖੀ ਸੀ ਪਿੰਡ ਵਾਲਿਆਂ ਲਈ ਤੇ ਦੋਹਤੇ ਦੇ ਜਨਮ 'ਤੇ ਦੋਹਤੇ ਨੂੰ ਵੀ ਸੋਨੇ ਦੀ ਚੈਨ ਪਾਉਣੀ ਸੀ, ਪੋਤਰੇ ਨੂੰ ਵੀ। ਬਹੁਤ ਇਕੱਠ ਸੀ। ਹੁਣ ਬਿਕਰਮਜੀਤ ਸਿੰਘ ਘਰ ਘਰ ਦੇ ਵਿੱਚ ਸੱਦਾ ਭਿਜਵਾ ਦਿੱਤਾ ਕਿ ਭਾਈ ਕੱਲ੍ਹ ਨੂੰ ਗਿਆਰਾਂ ਵਜੇ ਪਾਰਟੀ ਸ਼ੁਰੂ ਹੋਵੇਗੀ, ਸਾਰੇ ਪਿੰਡ ਵਾਸੀਆਂ ਨੇ ਜ਼ਰੂਰ ਆਉਣਾ। ਅਗਲੇ ਦਿਨ ਗਿਆਰਾਂ ਵੱਜ ਚੁੱਕੇ ਸੀ, ਪਰ ਪਿੰਡ ਦਾ ਇੱਕ ਵੀ ਬੰਦਾ ਬਿਕਰਮਜੀਤ ਸਿੰਘ ਦੇ ਘਰੇ ਨਹੀਂ ਪਹੁੰਚਿਆ ਸੀ। ਬਸ ਮੇਨ ਮੇਨ ਰਿਸ਼ਤੇਦਾਰ ਸੀ। ਇੱਕ ਤਾਂ ਬਿਕਰਮਜੀਤ ਸਿੰਘ ਦੇ ਸਹੁਰੇ ਆਏ ਸੀ ਤੇ ਦੋ ਕੁ ਬਿਕਰਮਜੀਤ ਸਿੰਘ ਦੇ ਦੋਸਤ ਆਏ ਸੀ, ਜੋ ਕਿ ਸ਼ਹਿਰ ਦੇ ਹੀ ਸੀ। ਪਿੰਡ ਦਾ ਇੱਕ ਵੀ ਬੰਦਾ ਬਿਕਰਮਜੀਤ ਸਿੰਘ ਦੇ ਘਰੇ ਨਹੀਂ ਗਿਆ ਸੀ ਤੇ ਨਾ ਹੀ ਕੋਈ ਹੋਰ ਰਿਸ਼ਤੇਦਾਰ ਆਇਆ ਸੀ। ਬਿਕਰਮਜੀਤ ਸਿੰਘ ਬੜਾ ਹੈਰਾਨ ਹੋਇਆ। ਉਸਨੇ ਤਾਂ ਦੋ ਸੌ ਬੰਦੇ ਦਾ ਅਰੇਂਜਮੈਂਟ ਕੀਤਾ ਸੀ। ਉਸਨੇ ਬਹੁਤ ਹੀ ਵੱਡਾ ਟੈਂਟ ਲਾਇਆ ਸੀ ਤੇ ਵੰਨ ਸਵੰਨੀ ਮਠਿਆਈ ਬਣਾਈ ਸੀ। ਫਿਰ ਇਹ ਇੰਨਾ ਸਮਾਨ, ਇੰਨੇ ਸਮਾਨ ਦਾ ਬਿਕਰਮਜੀਤ ਸਿੰਘ ਕੀ ਕਰੇਗਾ? ਪਿੰਡ ਦਾ ਤਾਂ ਕੋਈ ਵੀ ਬੰਦਾ ਨਹੀਂ ਆਇਆ। ਉਸ ਨੂੰ ਸਮਝ ਨਹੀਂ ਆਉਂਦੀ ਸੀ ਕਿ ਕੀ ਕਾਰਨ ਬਣਿਆ, ਪਿੰਡ ਦਾ ਕੋਈ ਵੀ ਬੰਦਾ ਕਿਉਂ ਨਹੀਂ ਆਇਆ। ਬਿਕਰਮਜੀਤ ਸਿੰਘ ਨੇ ਇੱਕ ਵਾਰੀ ਪਿੰਡ ਦੇ ਵਿੱਚ ਫਿਰ ਬੰਦਾ ਫੇਰਿਆ ਕਿ ਪਾਰਟੀ ਸ਼ੁਰੂ ਹੋ ਗਈ ਹੈ, ਪਰ ਫਿਰ ਵੀ ਬਿਕਰਮ ਦੇ ਘਰੇ ਕੋਈ ਵੀ ਨਹੀਂ ਬੰਦਾ ਗਿਆ ਸੀ। ਫਿਰ ਬਿਕਰਮਜੀਤ ਸਿੰਘ ਕਹਿਣ ਲੱਗਾ ਕਿ ਇੰਨਾ ਸਮਾਨ ਪਿਆ ਖਰਾਬ ਹੋ ਜਾਵੇਗਾ। ਉਸ ਨੇ ਬੰਦੇ ਨੂੰ ਕਿਹਾ ਜੋ ਉਸਨੇ ਕੰਮ 'ਤੇ ਰੱਖਿਆ ਸੀ ਕਿ ਇਹ ਸਾਰਾ ਸਮਾਨ ਪਿੰਡ ਦੇ ਵਿੱਚ ਵੰਡ ਦੇ। ਉਸ ਬੰਦੇ ਨੇ ਸਮਾਨ ਦੀਆਂ ਬਾਲਟੀਆਂ ਭਰੀਆਂ ਤੇ ਸਾਰਾ ਸਮਾਨ ਵਾਰੀ-ਵਾਰੀ ਸਿਰ ਪਿੰਡ ਦੇ ਵਿੱਚ ਵੰਡਣ ਲੱਗਾ, ਪਰ ਪਿੰਡ ਦੇ ਕਿਸੇ ਵੀ ਘਰ ਨੇ ਇਹ ਸਮਾਨ ਲੈਣ ਤੋਂ ਨਾਂਹ ਕਰ ਦਿੱਤੀ ਸੀ ਤੇ ਉਹ ਸਾਰਾ ਸਮਾਨ ਉਸੇ ਤਰ੍ਹਾਂ ਲੈ ਕੇ ਜਦੋਂ ਉਹ ਬੰਦਾ ਬਿਕਰਮਜੀਤ ਸਿੰਘ ਦੇ ਘਰੇ ਪਹੁੰਚਿਆ ਤਾਂ ਉਸਨੇ ਦੱਸਿਆ ਕਿ ਕਿਸੇ ਵੀ ਪਿੰਡ ਦੇ ਕਿਸੇ ਵੀ ਘਰ ਨੇ ਕੋਈ ਸਮਾਨ ਨਹੀਂ ਲਿਆ, ਸਾਹਮਣੇ ਸਭ ਨੇ ਸਮਾਨ ਲੈਣ ਤੋਂ ਨਾਂਹ ਕਰ ਦਿੱਤੀ ਹੈ। ਬਿਕਰਮਜੀਤ ਸਿੰਘ ਨੂੰ ਹੋਰ ਹੈਰਾਨੀ ਹੋਈ, ਮੈਨੂੰ ਸਮਝ ਨਹੀਂ ਆਉਂਦੀ ਗੱਲ ਕੀ ਹੈ, ਮੈਂ ਕਿਸੇ ਦਾ ਕੀ ਮਾੜਾ ਕੀਤਾ, ਲੋਕੀ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੇ ਹਨ? ਬਿਕਰਮਜੀਤ ਸਿੰਘ ਨੇ ਆਪਣੇ ਆਂਢੀ ਗੁਆਂਢੀ ਦੋ ਚਾਰ ਘਰੀਂ ਜਾ ਕੇ ਪੁੱਛਿਆ, ਤੁਸੀਂ ਆਏ ਕਿਉਂ ਨਹੀਂ, ਮੈਂ ਪਾਰਟੀ ਰੱਖੀ ਸੀ।
ਤਾਂ ਉਹਨਾਂ ਸਾਰਿਆਂ ਦਾ ਇੱਕੋ ਜਵਾਬ ਸੀ ਕਿ ਤੇਰੀ ਮਾਂ ਤੇ ਤੇਰਾ ਪਿਓ ਤੈਨੂੰ ਚੇਤੇ ਕਰ ਕਰਕੇ ਰੋ ਰੋ ਕੇ ਮੁੱਕ ਗਏ, ਪਰ ਤੂੰ ਉਹਨਾਂ ਦੀ ਪੱਚੀ ਸਾਲ ਤੱਕ ਕੋਈ ਸਾਰ ਨਹੀਂ ਲਈ। ਤੂੰ ਪੱਚੀ ਸਾਲਾਂ ਦੇ ਵਿੱਚ ਇੱਕ ਵਾਰ ਵੀ ਗੇੜਾ ਨਹੀਂ ਮਾਰਿਆ। ਉਹ ਟੁੱਟੇ ਫੁੱਟੇ ਖੋਲਿਆਂ ਦੇ ਵਿੱਚ ਰਹਿੰਦੇ ਰਹੇ, ਉਹ ਦਵਾਈ ਵੱਲੋਂ ਤੜਫਦੇ ਰਹੇ। ਤੂੰ ਉਹਨਾਂ ਦੇ ਮੁੱਕਣ ਸਾਰ ਆਹ ਮਹਿਲ ਉਸਾਰ ਲਿਆ ਤੇ ਹੁਣ ਤੂੰ ਪਾਰਟੀਆਂ ਕਰ ਰਿਹਾ ਹੈ। ਅਸੀਂ ਨਹੀਂ ਆਉਣਾ ਤੇਰੀ ਪਾਰਟੀ ਦੇ ਵਿੱਚ, ਅਸੀਂ ਨਹੀਂ ਖਾਣਾ ਤੇਰੇ ਘਰ ਦਾ ਕੁਝ ਵੀ। ਜਿਸ ਘਰ ਦੇ ਵਿੱਚ ਮਾਂ ਬਾਪ ਤੜਫਦੇ ਮੁੱਕ ਗਏ ਤੇ ਉਸ ਘਰ ਦੇ ਵਿੱਚ ਅੱਜ ਪਾਰਟੀਆਂ ਹੋ ਰਹੀਆਂ ਹਨ। ਤੇਰੀ ਮਾਂ ਤਾਂ ਚੁੱਲ੍ਹੇ ਦੇ ਵਿੱਚ ਫੂਕਾਂ ਮਾਰਦੀ ਮੁੱਕ ਗਈ ਤੇ ਤੂੰ ਅੱਜ ਆਹ ਮਹਿਲ ਉਸਾਰੇ ਨੇ, ਆਹ ਸ਼ਾਨੋ ਸ਼ੌਕਤ ਦਿਖਾਉਣ ਦੇ ਲਈ ਸਾਨੂੰ ਬੁਲਾ ਰਿਹਾ ਹਾਂ। ਅਸੀਂ ਤੇਰੇ ਘਰੇ ਪੈਰ ਵੀ ਨਹੀਂ ਪਾਉਣਾ। ਅਸੀਂ ਸਾਰੇ ਪਿੰਡ ਨੇ ਉਸ ਦਿਨ ਹੀ ਰਾਏ ਕੀਤੀ ਸੀ ਜਿਸ ਦਿਨ ਤੇਰੀ ਮਾਂ ਮੁੱਕੀ ਸੀ ਕਿ ਅਸੀਂ ਹੁਣ ਤੇਰੇ ਆਏ ਤੋਂ ਇਸ ਘਰੇ ਪੈਰ ਵੀ ਨਹੀਂ ਪਾਵਾਂਗੇ। ਇਹ ਸੁਣ ਕੇ ਬਿਕਰਮਜੀਤ ਸਿੰਘ ਬਹੁਤ ਹੈਰਾਨ ਹੋਇਆ, ਕਹਿਣ ਲੱਗਾ, ਮੈਂ ਤੁਹਾਡਾ ਕੀ ਮਾੜਾ ਕੀਤਾ ਹੈ? ਪਿੰਡ ਦੇ ਲੋਕੀ ਕਹਿਣ ਲੱਗੇ, ਤੂੰ ਸਾਡਾ ਕੁਝ ਵੀ ਮਾੜਾ ਨਹੀਂ ਕੀਤਾ, ਪਰ ਤੂੰ ਆਪਣੇ ਮਾਂ-ਬਾਪ ਲਈ ਕੁਝ ਵੀ ਚੰਗਾ ਨਹੀਂ ਕੀਤਾ। ਤੇਰੀ ਮਾਂ ਨੇ ਤੈਨੂੰ ਜਨਮ ਦਿੱਤਾ ਸੀ, ਤੇਰੇ ਪਿਓ ਨੇ ਤੈਨੂੰ ਪੜ੍ਹਾਇਆ ਲਿਖਾਇਆ ਸੀ, ਤੇਰੀਆਂ ਰੀਝਾਂ ਪੂਰੀਆਂ ਕੀਤੀਆਂ, ਤੈਨੂੰ ਬਾਹਰ ਭੇਜਿਆ, ਪਰ ਤੂੰ ਤੂੰ ਆਪਦੇ ਮਾਂ ਪਿਓ ਲਈ ਕੀ ਕੀਤਾ? ਤੂੰ ਆਪਦੇ ਮਾਂ ਪਿਓ ਲਈ ਕੁਝ ਨਹੀਂ ਕੀਤਾ ਤੇ ਇਸ ਦੇ ਲਈ ਸਾਡੇ ਦਿਲ ਵਿੱਚ, ਸਾਡੇ ਪਿੰਡ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ ਹੈ। ਤੂੰ ਆਪਣੇ ਇਸ ਮਹਿਲ ਦੇ ਵਿੱਚ ਰਹਿ ਕੇ ਜਸ਼ਨ ਮਨਾ ਸਕਦਾ ਹਾਂ, ਪਰ ਅਸੀਂ ਤੇਰੇ ਕਿਸੇ ਵੀ ਜਸ਼ਨ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਅਸੀਂ ਇਹੋ ਜਿਹੇ ਬੰਦੇ ਦੇ ਘਰ ਆ ਕੇ ਕੁਝ ਵੀ ਖਾਣਾ ਪੀਣਾ ਨਹੀਂ ਚਾਹੁੰਦੇ ਜਿਸ ਬੰਦੇ ਦੇ ਮਾਂ ਪਿਓ ਤੜਫ ਤੜਫ ਕੇ ਮੁੱਕ ਗਏ ਹੋਣ ਤੇ ਉਸ ਬੰਦੇ ਨੇ ਆਪਣੇ ਮਾਂ ਪਿਓ ਦੀ ਸਾਰ ਨਾ ਲਈ ਹੋਵੇ। ਪਿੰਡ ਵਾਲਿਆਂ ਦਾ ਇਹ ਫੈਸਲਾ ਸੁਣ ਕੇ ਬਿਕਰਮਜੀਤ ਸਿੰਘ ਦਾ ਲੂੰ ਕੰਡਾ ਖੜ੍ਹਾ ਹੋ ਗਿਆ ਸੀ ਕਿ ਵਾਕਿਆ ਹੀ ਮੇਰੇ ਤੋਂ ਗਲਤੀ ਤਾਂ ਹੋਈ ਹੈ, ਬਹੁਤ ਵੱਡੀ ਗਲਤੀ ਹੋਈ ਆ। ਉਹ ਸਾਰੇ ਪਿੰਡ ਵਾਲਿਆਂ ਤੋਂ ਮਾਫੀ ਮੰਗ ਰਿਹਾ ਸੀ, ਪਰ ਪਿੰਡ ਦੇ ਲੋਕੀ ਕਹਿ ਰਹੇ ਸੀ, ਅਸੀਂ ਕੌਣ ਹੁੰਦੇ ਹਾਂ ਤੈਨੂੰ ਮਾਫ ਕਰਨ ਵਾਲੇ? ਜਿਨ੍ਹਾਂ ਨੇ ਤੈਨੂੰ ਮਾਫ ਕਰਨਾ ਸੀ ਉਹ ਤਾਂ ਕਦੋਂ ਦੇ ਮੁੱਕ ਗਏ। ਹੁਣ ਤੂੰ ਜਿੰਨੀਆਂ ਮਰਜ਼ੀ ਮਾਫੀਆਂ ਮੰਗੀ ਜਾ, ਕਿਉਂਕਿ ਹੁਣ ਨਾ ਤਾਂ ਤੇਰੀ ਮਾਂ ਰਹੀ ਤੇ ਨਾ ਤੇਰਾ ਬਾਪ ਰਿਹਾ। ਇਸ ਲਈ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਚੰਗੀ ਲੱਗੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਪਿੰਡ ਵਾਲਿਆਂ ਨੇ ਜੋ ਕੀਤਾ, ਕੀ ਉਹ ਸਹੀ ਕੀਤਾ? ਕਹਾਣੀ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।